ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਭੈਣ ਭਾਈ, ਬੱਚੇ ਬੱਚੀਆਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਤੰਦਰੁਸਤੀਆਂ 'ਚ ਰੱਖੇ, ਖੁਸ਼ੀਆਂ 'ਚ ਰੱਖੇ, ਸਰਬੱਤ ਦਾ ਭਲਾ ਕਰੇ। ਸੋ ਬੜਾ ਪਿਆਰਾ ਗੀਤ ਲੈ ਕੇ ਆਈ ਹਾਂ ਜੀ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ 'ਚ ਦੱਸਿਆ ਕਰੋ ਕਿੱਥੋਂ ਸੁਣ ਰਹੇ ਹੋ ਤੁਸੀਂ। ਸਾਨੂੰ ਵੀ ਖੁਸ਼ੀ ਮਿਲਦੀ ਹੈ ਬੇਟੇ ਜਦੋਂ ਤੁਸੀਂ ਦੱਸਦੇ ਹੋ। ਭੈਣ ਭਾਈ ਬਹੁਤ ਦੱਸਦੇ ਨੇ ਵੀ ਅਸੀਂ ਇੱਥੋਂ ਸੁਣਦੇ ਹਾਂ, ਕਿਹੜੇ ਪਿੰਡ ਤੋਂ, ਸ਼ਹਿਰ ਤੋਂ। ਸੋ ਮਾਣੋ ਫਿਰ ਆਨੰਦ ਇੱਕ ਪਿਆਰੇ ਜਿਹੇ ਗੀਤ ਦਾ। ਇਹ ਗੀਤ ਤੁਸੀਂ ਪਹਿਲਾਂ ਨਹੀਂ ਕਦੇ ਵੀ ਸੁਣੇ ਹੋਣੇ ਜਿਹੜੇ ਇਹ ਮੈਂ ਗਾ ਰਹੀ ਹਾਂ। ਸੋ ਚਲੋ ਫਿਰ ਮਾਣੀਏ ਆਨੰਦ ਆਪਾਂ ਰਲ ਮਿਲ ਕੇ। ਸਾਲ ਹੋ ਗਿਆ ਮਿਲਿਆਂ ਨੂੰ, ਚਿੱਤ ਲੱਗੇ ਨਾ ਉਦਾਸੀ ਹੋਈ। ਸਾਲ ਹੋ ਗਿਆ ਮਿਲਿਆਂ ਨੂੰ, ਚਿੱਤ ਲੱਗੇ ਨਾ ਉਦਾਸੀ ਹੋਈ। ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਵੇ ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਵੇ ਟੁੱਟ ਕੇ ਨਾ ਬਹਿ ਜੀਂ ਵੀਰਨਾ। ਇੱਕੋ ਮਾਂ ਦਾ ਦੁੱਧ ਚੁੰਘਿਆ ਆਪਾਂ, ਇੱਕੋ ਹੀ ਗੋਦ ਵਿੱਚ ਖੇਡ ਲਏ। ਇੱਕੋ ਮਾਂ ਦਾ ਦੁੱਧ ਚੁੰਘਿਆ ਵੇ ਆਪਾਂ, ਇੱਕੋ ਹੀ ਗੋਦ ਵਿੱਚ ਖੇਲੇ। ਸੱਚੀਂ ਜਿਵੇਂ ਰੱਬ ਮਿਲਦਾ, ਹੁੰਦੇ ਭੈਣਾਂ ਨੂੰ ਭਰਾਵਾਂ ਦੇ ਮੇਲੇ। ਯਾਦ ਕਰ ਤੈਨੂੰ ਵੀਰਨਾ ਵੇ, ਮੈਂ ਬੈਠ ਕੇ ਸੰਦੂਕਾਂ ਓਹਲੇ ਰੋਈ। ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ।
ਸਿੱਧੇ ਮੂੰਹ ਨਾ ਸੱਸ ਬੋਲਦੀ, ਨਿੱਤ ਰੱਖਦੀ ਐ ਨਣਦ ਲੜਾਈ। ਸਿੱਧੇ ਮੂੰਹ ਨਾ ਸੱਸ ਬੋਲਦੀ, ਨਿੱਤ ਰੱਖਦੀ ਐ ਨਣਦ ਲੜਾਈ। ਪਾਉਣ ਨਾ ਵੇ ਦਿੰਦੀਆਂ ਸੀ, ਜਿਹੜੀ ਰੱਖੜੀ ਡਾਕ ਵਿੱਚ ਪਾਈ। ਪਾਉਣ ਵੀ ਨਾ ਦਿੰਦੀਆਂ ਸੀ, ਜਿਹੜੀ ਰੱਖੜੀ ਡਾਕ ਵਿੱਚ ਪਾਈ। ਤੇਰੇ ਬਾਝੋਂ ਵੀਰਾ ਵੇ, ਪਾਈ ਚਿੱਠੀ ਨਾ ਮਿਲੀ ਨਾ ਤਾਰ ਕੋਈ। ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਵੇ ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਆਣ ਸ਼ਾਨ ਮਾਪਿਆਂ ਦੀ, ਬੂਟਾ ਲੱਗਿਆ ਜਹਾਨ ਵਿੱਚ ਤੇਰਾ। ਆਨ ਸ਼ਾਨ ਮਾਪਿਆਂ ਦੀ, ਬੂਟਾ ਲੱਗਿਆ ਜਹਾਨ ਵਿੱਚ ਤੇਰਾ। ਜੁਗ ਜੁਗ ਰਹੇ ਵਸਦਾ, ਪੁੱਤ ਤੇਰਾ ਤੇ ਭਤੀਜਾ ਮੇਰਾ। ਜੁਗ ਜੁਗ ਰਹੇ ਵਸਦਾ, ਪੁੱਤ ਤੇਰਾ ਤੇ ਭਤੀਜਾ ਮੇਰਾ। ਵੇ ਮੈਂ ਤਾਂ ਸੁੱਖਾਂ ਮੰਗਦੀ ਵੀਰਾ, ਨਾਲੇ ਬੈਠ ਕੇ ਨਾਲੇ ਰੋਈ। ਵੇ ਨਾਲੇ ਵੀਰਾ ਸੁੱਖਾਂ ਮੰਗਦੀ, ਨਾਲੇ ਬੈਠ ਕੇ ਵੀਰਾ ਰੋਈ। ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗਾ ਸਾਕ ਨਾ ਕੋਈ। ਧੰਨਵਾਦ ਜੀ।